ਬਾਈ ਜੀ, ਜਿਹੜੀ ਤੁਸੀਂ ਆ ਮਸ਼ੀਨ ਦੇਖ ਰਹੇ ਹੋ, ਦੂਰੋਂ ਐਂ ਲੱਗ ਰਿਹਾ ਕਿ ਜਿਵੇਂ ਇਹ ਕੱਪੜੇ ਸਿਉਣ ਵਾਲੀ ਮਸ਼ੀਨ ਹੁੰਦੀ ਆ, ਪਰ ਇਹ ਕੱਪੜੇ ਸਿਉਣ ਵਾਲੀ ਮਸ਼ੀਨ ਨਹੀਂ, ਇਹ ਖਰਾਦ ਹੈਗੀ। ਤੁਹਾਨੂੰ ਦੱਸ ਦਈਏ ਕਿ ਇਹ ਇੰਗਲੈਂਡ ਦੀ ਬਣੀ ਹੋਈ ਖਰਾਦ 1920 ਮਾਡਲ ਆ, ਕਿਉਂਕਿ ਪਹਿਲਾਂ ਸਾਰੇ ਕੰਮ ਮੈਨੂਅਲ ਹੁੰਦੇ ਸੀ, ਹੱਥਾਂ ਦੇ ਨਾਲ ਹੁੰਦੇ ਸੀ। ਤਾਂ ਇਹ ਖਰਾਦ ਆ ਜਿਹੜੀ 1920 ਦੇ ਵਿੱਚ ਤਿਆਰ ਕੀਤੀ ਗਈ ਸੀ ਇੰਗਲੈਂਡ ਦੇ ਵਿੱਚ, ਤੇ ਇਹ ਮਸ਼ੀਨ ਅੱਜ ਵੀ ਜਿਹੜੀ ਹੈਗੀ ਆ ਪੂਰਾ ਕੰਮ ਕਰਦੀ ਆ ਆਪਦਾ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਹੈਗੇ ਆ ਬਜ਼ੁਰਗ ਬੈਠੇ ਹੈਗੇ, ਆਪਦਾ ਕੰਮ ਕਰੀ ਜਾਂਦੇ ਆ, ਤੇ ਪੈਰਾਂ ਦੇ ਨਾਲ ਇਹ ਚੱਲਦੀ ਸੀ। ਤੇ ਜਿਹੜਾ ਆਹ ਦੇਖੋ ਕਿੰਨਾ ਸੋਹਣਾ ਕੰਮ, ਕਿੰਨਾ ਫਿਨਿਸ਼ਿੰਗ ਵਾਲਾ ਕੰਮ ਜਿਹੜਾ ਇਹ ਮਸ਼ੀਨ ਕਰ ਰਹੀ ਆ, ਕਿਉਂਕਿ ਆਪਣੇ ਤਾਂ ਉਦੋਂ ਕਿਸੇ ਨੇ ਇਹ ਚੀਜ਼ਾਂ ਸੋਚੀਆਂ ਵੀ ਨਹੀਂ ਹੋਣੀਆਂ ਕਿ ਖਰਾਦ ਵਾਲਾ ਕੰਮ ਆਪਣੇ ਹੋਊਗਾ ਜਾਂ ਮਸ਼ੀਨਾਂ ਆਉਣਗੀਆਂ, ਪਰ ਇੰਗਲੈਂਡ ਦੇ ਵਿੱਚ ਇਹ ਬਹੁਤ ਟਾਈਮ ਪਹਿਲਾਂ ਹੀ ਜਿਹੜੀਆਂ ਚੀਜ਼ਾਂ ਬਣ ਗਈਆਂ ਸੀਗੀਆਂ। ਸੋ ਪਹਿਲਾਂ ਹੱਥਾਂ ਨਾਲ ਕੀਤਾ ਜਾਂਦਾ ਸੀ ਤੇ ਫਿਰ ਹੌਲੀ ਹੌਲੀ ਸਾਰਾ ਕੁਝ ਮਸ਼ੀਨਰੀ ਹੋ ਗਿਆ। ਸੋ ਅੱਜ ਵੀ ਜਿਹੜੀਆਂ ਮਸ਼ੀਨਾਂ ਕੰਮ ਕਰ ਰਹੀਆਂ ਪ੍ਰੋਪਰ ਆਪਣਾ।